ਸੀਗਾ। ਮੈਨੂੰ ਦੱਸੋ ਲਾਈਕ ਕਮਲ ਕੀ ਤੁਹਾਡਾ, ਤੁਸੀਂ ਕਦੋਂ ਗਾਣਾ ਸ਼ੁਰੂ ਕੀਤਾ ਤੇ ਤੁਹਾਡਾ ਫੇਵਰੇਟ ਫੋਕ ਗਾਣਾ ਕਿਹੜਾ ਆ?
ਮੇਰੇ ਵੀ ਡੈਡੀ ਜਿਹੜੇ ਸੀ ਗਾਉਂਦੇ ਸੀ ਪਹਿਲਾਂ ਤੋਂ, ਅਤੇ ਉਹ ਮਤਲਬ ਉਹਨਾਂ ਕਰਕੇ ਮੇਰੇ ਭੂਆ ਵੀ ਗਾਉਂਦੇ ਨੇ, ਉਹਦੇ ਕਰਕੇ ਮੈਨੂੰ ਵੀ ਮਤਲਬ ਸ਼ੁਰੂ ਤੋਂ ਹੀ ਇਹ ਸੀਗਾ Song ਦਾ। ਅਤੇ ਮੈਂ ਪੰਜਵੀਂ ਕਲਾਸ 'ਚ ਸਟੇਜ 'ਤੇ ਵੀ ਪਰਫੋਰਮੈਂਸ ਦੇ ਦਿੰਦੀ ਹੁੰਦੀ ਸੀ, ਗਿੱਧੇ 'ਚ, ਡਾਂਸ 'ਚ ਮੇਰਾ ਸਾਰਾ ਸੀਗਾ। ਅਤੇ ਬਾਕੀ ਮੈਨੂੰ ਮਤਲਬ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ ਸਿੰਗਿੰਗ ਵਾਲੀਆਂ। ਅਤੇ ਬਾਕੀ ਵਿਰਾਸਤ ਵਾਲਾ ਅਸੀਂ ਪ੍ਰਭਸ਼ਨ ਮੈਮ ਕੋਲ ਜਦੋਂ ਅਸੀਂ ਆਏ ਹਾਂ, ਸਾਨੂੰ ਮੇਰੇ ਖਿਆਲ 'ਚ 5 ਸਾਲ ਹੋ ਗਏ ਅਸੀਂ ਮੈਮ ਕੋਲ ਰਹਿ ਰਹੇ ਹਾਂ, ਦਿਨ ਰਾਤ ਉਹਨਾਂ ਦੇ ਰੀਤਾਂ ਨਾਲ ਪ੍ਰੀਤਾਂ ਜਿਹੜਾ ਪ੍ਰੋਜੈਕਟ ਆ ਉਹਨਾਂ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਾਂ, ਹੈ ਨਾ। ਅਤੇ ਲੰਬੀ ਹੇਕ ਵਾਲਾ ਗੀਤ ਅਸੀਂ ਇੱਕ ਹੋਰ ਘੋੜੀਆਂ ਵੀ ਗਾਇਆ ਉਹਦੇ 'ਚ, ਉਹ ਜਿਹੜਾ ਮੁੰਡੇ ਸਾਈਡ ਹੁੰਦਾ ਘੋੜੀਆਂ, ਕੁੜੀ ਸਾਈਡ ਸੁਹਾਗ ਗਾਉਂਦੇ ਆ, ਮੁੰਡੇ ਸਾਈਡ ਘੋੜੀਆਂ ਗਾਉਂਦੇ ਆ।
ਅੱਛਾ ਜੀ ਜੀ, ਅੱਛਾ, ਯਾਦ ਆ?
ਅਸੀਂ ਉਹ, ਹਾਂਜੀ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਆਉਣ ਦਿਓ।
ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ, ਵੇ ਗੰਗਾ ਜਮਨਾ ਤੋਂ ਪਾਰ, ਵੀਰਾ ਬਾਬਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ, ਵੇ ਘੋੜੀਆਂ ਲੈ ਦੂਗਾ ਚਾਰ, ਵੀਰਾ ਅੰਮੀ ਨੂੰ ਪਿਆਰਾ ਵੇ, ਵੇ ਆਪੇ ਲਊਗੀ ਸ਼ਿੰਗਾਰ, ਵੇ ਆਪੇ ਲਊਗੀ ਸ਼ਿੰਗਾਰ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਨਾ ਤੁਸੀਂ ਤਾਂ ਪੂਰਾ ਮਾਹੌਲ ਕ੍ਰੀਏਟ ਕਰ ਦਿੰਦੇ ਹੋ, ਹੈ ਨਾ? ਤੇ ਮੈਨੂੰ ਇੱਕ ਗੱਲ ਦੱਸੋ, ਤੇ ਹੁਣ ਇਹ ਘੋੜੀਆਂ ਗਾਉਂਦੇ ਹੋ, ਸੁਹਾਗ ਗਾਉਂਦੇ ਹੋ ਤੇ ਨਾਲ ਨਾਲ ਬੋਲੀਆਂ ਤੇ ਜਿਵੇਂ ਡੋਲੀ ਦੇ ਗੀਤ, ਇਹ ਵੀ ਤੁਸੀਂ ਗਾਏ ਨੇ ਇਸ ਦੇ ਵਿੱਚ?
ਹਾਂਜੀ, ਜਿਹੜੀ ਡੋਲੀ ਗਾਈ ਹੈ ਉਹ ਆਪਣੇ ਸਤਵੰਤ ਮੈਮ ਨੇ, ਮੈਮ ਦੇ ਮਤਲਬ ਬਹੁਤ ਪੁਰਾਣੇ ਸਟੂਡੈਂਟ ਨੇ ਉਹ, ਅਤੇ ਉਸ ਟਾਈਮ 'ਤੇ ਉਹ ਮਿਰਜ਼ਾ ਗਾਉਂਦੇ ਹੁੰਦੇ ਸੀ, ਉਹਨਾਂ ਦਾ ਮਿਰਜ਼ਾ ਬਹੁਤ ਮਸ਼ਹੂਰ ਸੀਗਾ। ਅਤੇ ਬੋਲੀਆਂ ਵਗੈਰਾ 'ਚ ਅਸੀਂ ਬੋਲੀਆਂ ਮਤਲਬ ਪਾਈਆਂ ਨੇ ਜਾਗੋ ਦੀਆਂ, ਛੱਜ।
ਫੇਵਰੇਟ ਬੋਲੀਆਂ ਕਿਹੜੀਆਂ ਨੇ ਦੋਨਾਂ ਦੀਆਂ?
ਹਾਂਜੀ, ਜਿਵੇਂ ਬੋਲੀਆਂ ਦੀ ਗੱਲ ਹੋਈ ਹੈ ਤਾਂ ਅਸੀਂ ਦੋ ਤਿੰਨ ਪ੍ਰੋਜੈਕਟ ਪਾਲ ਸਿੰਘ ਸਮਾਓ ਸਰ ਨਾਲ ਵੀ ਕੀਤੇ ਨੇ।
ਜੀ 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 ਜੀ,
ਹਾਂਜੀ।
ਉਹਨਾਂ ਵਿੱਚੋਂ ਇੱਕ ਮੇਰੀ ਬੋਲੀ ਕਾਫੀ ਵਾਇਰਲ ਹੋਈ ਸੀਗੀ।
ਪਲੀਜ਼ ਆਣ ਦਿਓ।
ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ ਰਹਿੰਦਾ ਡਰਦਾ ਨੀ, ਮੇਰੇ ਮੂਹਰੇ ਆਈ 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 ਕਰਦਾ ਨੀ, ਮੇਰੇ ਮੂਹਰੇ ਮਿਣ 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 ਕਰਦਾ ਨੀ, ਮੇਰੇ ਮੂਹਰੇ ਆਈ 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 ਕਰਦਾ ਨੀ, ਮੇਰੇ ਮੂਹਰੇ ਮਿਣ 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 ਕਰਦਾ।
ਕਿਆ ਬਾਤ ਹੈ। ਤੁਸੀਂ ਤਾਂ ਉਹ ਕਿਤੇ ਵਿਆਹ ਤੇ ਜਾਂਦੇ ਹੋਵੋਗੇ ਆਪਣੇ ਕਹਿੰਦੇ ਰਿਸ਼ਤੇਦਾਰਾਂ ਦੇ, ਉਹ ਵੀ ਕਹਿੰਦੇ ਹੋਣਗੇ ਨਹੀਂ ਕੁੜੀਓ ਤੁਸੀਂ ਸਾਂਭ ਲਓ ਸਟੇਜ ਹੈ, ਤੁਸੀਂ ਗਾਓ, ਉਹ ਤਾਂ ਫ੍ਰੀ 'ਚ ਹੀ ਲੱਗ ਜਾਂਦੇ ਹੋਣਗੇ ਸਾਰੇ।
ਹਾਂਜੀ,
ਹਾਂਜੀ, ਫਿਰ ਬਹੁਤ ਰੌਣਕਾਂ ਲੱਗ ਹੀ ਜਾਂਦੀਆਂ ਨੇ ਜਦੋਂ ਆਪਣੇ ਬੋਲੀਆਂ ਸੁਹਾਗ ਸਾਰੇ ਹਨਾ ਇਕੱਠੇ
ਕੀ ਬਾਤ ਹੈ ਜੀ।
ਜਦੋਂ ਵਿਆਹ ਆਉਣਾ ਹੁੰਦਾ ਪਹਿਲਾਂ ਹੀ ਫੋਨ ਕਰਨ ਲੱਗ ਜਾਂਦੇ ਆ ਵੀ ਤੁਸੀਂ ਜ਼ਰੂਰ ਆਇਓ, ਤੁਸੀਂ ਕਦੋਂ ਗਾਓਗੇ, ਤੁਸੀਂ ਹਫ਼ਤਾ ਪਹਿਲਾਂ ਆ ਜਿਓ, ਆਪਾਂ
ਹੁੰਦੇ ਆ।
ਅੱਛਾ,
ਗਾਵਾਂਗੇ, ਲੰਬੀਆਂ ਹੇਕਾਂ ਵਾਲੇ ਗੀਤ ਗਾਵਾਂਗੇ, ਬੋਲੀਆਂ ਪਾਵਾਂਗੇ, ਮਾਹੌਲ ਬਣਾਵਾਂਗੇ।
ਬਾਕੀ ਜਿਵੇਂ ਆਪਣੇ ਕਲਚਰ ਦੀ ਗੱਲ ਹੁੰਦੀ ਹੈ ਤਾਂ ਜਿਵੇਂ ਆਪਣੇ ਪੰਜਾਬੀਆਂ ਦਾ ਸ਼ੁਰੂ ਤੋਂ ਹੀ ਸੁਭਾਅ ਰਿਹਾ ਹੈ ਨਾ, ਤਾਂ ਉਵੇਂ ਹੀ ਸਾਡਾ ਸੁਭਾਅ।
ਜੀ ਜੀ।
ਜਿਵੇਂ ਅਸੀਂ ਹਰਿਆਣਵੀ, ਵੈਸਟਰਨ ਪੰਜਾਬੀ, ਬਾਕੀ ਜੋ ਆਪਣਾ ਫੋਕ ਹੈ ਉਹ ਤਾਂ ਹੈ ਹੀ ਹੈ, ਹੈ ਨਾ, ਤਾਂ ਉਹ 'ਚ ਵੀ ਸਾਨੂੰ ਇੰਟਰਸਟ ਹੈ, ਤਾਂ ਅਸੀਂ ਸਾਰੇ ਤਰ੍ਹਾਂ ਦੇ ਉਵੇਂ ਗਾਉਂਦੇ ਰਹਿੰਦੇ ਹਾਂ।
ਹੂੰ। ਜੀ। ਕੀ ਬਾਤ।
ਬਾਕੀ ਬਾਬਾ ਜੀ ਦੀ ਮਿਹਰ ਨਾਲ ਸਭ ਚੱਲੀ ਜਾਂਦਾ ਸਾਡਾ ਸਾਥ।
ਹਾਂ, ਬਿਲਕੁਲ, ਆਹ ਵਾਲੀ ਬੋਲੀ ਤਾਂ ਮੈਂ ਵੀ ਸੁਣੀ ਹੋਈ ਹੈ ਹੈ ਨਾ?
ਹਾਂਜੀ, ਤੇ ਬਹੁਤ ਫਨੀ ਰੀਲਸ ਬਣੀਆਂ ਨੇ, ਮਤਲਬ ਸੋਚਿਆ ਵੀ ਨਹੀਂ ਸੀ ਕਦੇ ਵੀ ਐਂ ਕਲਿੱਕ ਹੋ ਜੂਗੀ।
ਹੈ ਨਾ? ਹਾਂ, ਇਹਦੇ ਤੇ ਤਾਂ ਹਾਂ ਬਹੁਤ ਲੰਬੇ ਟਾਈਮ ਤੱਕ।
ਮੁੰਡਿਆਂ ਨੇ ਚੁੰਨੀਆਂ ਲੈ ਲੈ ਕੇ ਰੀਲਸ ਬਣਾਈਆਂ।
ਹਾਂ।
ਸਰਗੁਣ ਮਹਿਤਾ ਜੀ ਨੇ ਵੀ ਬਣਾਈ ਸੀ ਇਹਨਾਂ ਤੇ ਰੀਲ, ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਹਾਂਜੀ।